ਤੂੰ ਤੇਰੀ ਭੈਣ ਮੰਗਣੀ ਮੰਗ ਲੈ ਜੀ। ਡਰਾ ਚੁੱਕ ਕੇ ਨਾਲ ਲਵਾ ਦੇ ਬਸ ਆਂਦੇ, ਕੋਈ ਗੱਲ ਨਹੀਂ।
ਕਰੋ, ਖਿੱਚੋ ਉਹਨਾਂ ਦੀ, ਖਿੱਚੋ।
ਬਸ।
ਉਹ ਬਾਹਰ ਆਏ, ਗੱਲ ਕਰ।
ਅੰਦਰ ਆ, ਅੰਦਰ ਮੈਂ ਕਰਦੇ, ਕੋਈ ਗੱਲ ਨਹੀਂ, ਕੋਈ ਗੱਲ ਨੀ। ਡਾਕਟਰ ਸਾਹਿਬ, ਮੇਰੇ ਵੱਲ ਨਾ ਰਵੀ 24 ਘੰਟੇ।
ਸਾਰਿਆਂ ਦੀ ਖਿੱਚੋ ਜਰਾ ਵੀਡੀਓ।
ਮੈਂ ਕਿਹਾ ਨਾ ਰਵੀ, ਕੁੜੀ ਨਾ ਰਹਿਣਾ ਸਾਰੇ ਟੱਬਰ ਦੇ ਗੱਲ ਸੁਣਦਾ, ਸਮਝਿਆ ਮੇਰਾ ਵੀਰ?
ਬਾਹਰ ਆਏ, ਗੱਲ ਕਰ ਖੋਤੀ।
ਆ ਕੋਈ ਨਹੀਂ, ਕੋਈ ਗੱਲ ਨੀ, ਦੱਸਾਂ ਕੋਈ ਨਾ ਵੀ ਡਾਕਟਰ ਸਾਹਿਬ ਦੇ ਉਹ ਜਿਹੜੇ ਡਾਕਟਰ ਸਾਹਿਬ ਮੇਰੇ ਘਰ ਦਾ ਤੇ ਤੂੰ ਵੀ ਕੁੜੀ ਉੱਥੇ ਮੰਗਣੀ ਮੰਗਦੀ ਆ ਕੇ।
ਇਹ ਤਾਂ ਚੁੱਪ ਕਰ ਜਾ।
ਓਏ ਬੜੇ ਪਿੱਛੋਂ ਪਿੱਛੋਂ
ਜੋ ਬੋਲਦਾ ਬੋਲਣ ਦੇ, ਚੁੱਪ ਕਰ ਜਾ।
ਛੱਡਾ।
ਛੱਡ ਨੂੰ, ਛੱਡ ਲੈਂਦੇ, ਉਹਨੂੰ ਛੱਡ ਲੈਂਦੇ, ਉਹਨੂੰ ਛੱਡ ਲੈਂਦੇ, ਉਹਨੂੰ ਛੱਡ ਲੈਂਦੇ।
ਫੇਰ ਕੀ ਆ ਗੱਲ ਸਾਡੇ ਸਾਨੂੰ ਤੇਰੀ ਮਾਂ ਦੀ ਵੀ ਡਾਕਟਰ ਟੱਬਰ ਤੇ ਜਿਹੜਾ ਆਰਾਮ ਕਰਨਾ ਸਾਡੇ ਟੱਬਰ ਦਾ ਇਹ ਲੜੇ ਦਾ ਜਿਹੜੇ ਕੁੜੀ ਮਰੇ ਜਿਹੜੇ ਅੱਜ 5 ਸਾਲ ਲਾਉਣੇ ਹੋਰ।
ਓਏ।
ਫੇਰ ਕੀ ਆ, ਇਹਨੇ ਡਾਕਟਰ ਦੀ ਕਾਸ ਕਹਿੰਦਾ ਇਹਨੇ ਸੁਣੇ ਸਾਲ ਹੋਈ ਨਾ ਡਾਕਟਰ ਦੇ ਇਹਨਾਂ ਪਹਿਲਾਂ ਨਾ ਉਸ ਦੇ ਨਾਲ ਇੱਧਰ ਨਾ ਲੱਤ ਮਾਰ ਲੋ ਚੋਈ ਨਾ ਰਹਿਣਾ ਕੋਈ ਗੱਲ ਨਹੀਂ। ਉਹ ਡਾਕਟਰ ਨਾ ਡਰ। ਤੂੰ ਵੀ ਲੱਤ ਫੜ ਕੇ ਫੜ ਭਾਈ।
ਭੈਣ ਦੀ ਦੇਖੀ ਵੀ ਪੰਜੀ ਨਾਲ।
ਭਾਜੀ, ਕੀ ਨਾਮ ਹੈ ਤੁਹਾਡਾ?
ਮਨੀਸ਼ ਜੋਸ਼ੀ ਨਾਂ ਹੈ ਜੀ ਮੇਰਾ।
ਤੇ ਕੀ ਹੋਇਆ ਰਾਤੀ?
ਰਾਤੀ ਆਪਣਾ ਪ੍ਰੀਤ ਵਿਹਾਰ 'ਚ ਮੈਂ ਰਹਿੰਦਾ ਅਤੇ ਸਾਹਮਣੇ ਆਪਣਾ ਅਹਾਤਾ ਹੈਗਾ, ਠੇਕੇ ਦੇ ਨਾਲ ਰੈਸਟੋਰੈਂਟ ਨਵਾਂ ਖੁੱਲ੍ਹਿਆ, ਉੱਥੇ ਆਪਾਂ ਖਾਂਦੇ ਪੀਂਦੇ ਪਏ ਮੈਂ ਅਤੇ ਰਜੀਵ।
ਹੂੰ ਹੂੰ ਹੂੰ
ਅਤੇ ਮੈਨੂੰ ਰਜੀਵ ਨੇ ਫੋਨ ਕੀਤਾ ਕਿ ਹਾਂ ਵੀ ਤੂੰ ਆ ਜਾ, ਅਤੇ ਚਲੋ ਅਸੀਂ ਖਾਣ ਪੀਣ ਬਹਿ ਗਏ।
ਹੂੰ
ਅੱਗੇ ਵੀ ਆਪਾਂ ਯਾਰ ਦੋਸਤ ਅਸੀਂ ਖਾਂਦੇ ਪੀਂਦੇ ਹਾਂ।
ਹੂੰ ਹੂੰ
ਅਤੇ ਆਪਣਾ ਇਹੀ ਗੱਲ ਹੋਈ ਅਤੇ ਬਾਅਦ 'ਚੋਂ ਉਹਨੂੰ ਫੋਨ ਆਇਆ, ਉਹਦੇ ਯਾਰ ਦੋਸਤ ਨੇ, ਉਹਨੂੰ ਫੋਨ ਆਇਆ ਅਤੇ ਉਹਨੇ ਆਪਣੇ ਯਾਰ ਦੋਸਤ ਹੋਰ ਬੁਲਾ ਲਏ ਅਤੇ ਅੱਗੋਂ ਹੋਰ ਉਹਦੇ ਯਾਰ ਦੋਸਤ ਆ ਗਏ ਅਤੇ ਆਪਣਾ ਇਹ ਖਾਂਦੇ ਪੀਂਦੇ ਕੋਈ ਗੱਲ ਹੋਈ ਅਤੇ ਆਪਣਾ ਉਹਨੇ ਗਾਲਾਂ ਮੈਨੂੰ ਕੱਢਣੀਆਂ ਸ਼ੁਰੂ ਕਰਤੀਆਂ ਬਿੰਨੀ ਨੇ।
ਹੂੰ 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 ਹੂੰ
ਅਤੇ ਨਾਲ ਹੀ ਮੇਰੇ ਆਪਣੇ ਜੋ ਉੱਥੇ ਸਮਾਨ ਪਿਆ ਸੀ, ਬੋਤਲਾਂ, ਗਲਾਸ ਸਭ ਮੇਰੇ ਸਿਰ 'ਤੇ ਮਾਰਤੇ। ਲੱਗੇ ਵੇਖ ਲਓ, ਟਾਂਕੇ ਤੁਸੀਂ ਵੇਖ ਸਕਦੇ ਜੇ, ਇਹ ਸਾਰੇ ਮਾਰੇ।
ਹੂੰ ਹੂੰ
ਉਸ ਤੋਂ ਬਾਅਦ 'ਚੋਂ ਮੈਨੂੰ ਉਹਨੇ ਗੋਲੀ ਵੀ ਆਪਣਾ ਮਤਲਬ ਪਿਸਟਲ ਕੱਢਿਆ ਅਤੇ ਮੈਨੂੰ ਮਾਰ ਦੇਣ ਲੱਗਾ, ਅਤੇ ਪਰ ਮੈਂ ਆਪਣੀ ਜਾਨ ਬਚਾ ਕੇ ਆਪਣੇ ਘਰ ਨੂੰ ਆਇਆ।
ਹੂੰ ਹੂੰ
ਅਤੇ 10-15 ਮਿੰਟ ਬਾਅਦ ਉਹ ਮੁੰਡੇ ਲੈ ਕੇ ਹੋਰ ਚਾਰ ਪੰਜ ਜਾਣੇ ਆਣ ਕੇ ਤਲਵਾਰਾਂ ਨਾਲ ਮੇਰਾ ਘਰ ਦਾ ਸਾਰਾ ਨੁਕਸਾਨ ਕੀਤਾ, ਆਣ ਕੇ ਮੈਨੂੰ ਧਮਕੀਆਂ ਦਿੱਤੀਆਂ ਅਤੇ ਨਾਲ ਆਪਣਾ ਪਿਸਟਲ ਦੇ ਨਾਲ ਦੋ ਫਾਇਰ ਵੀ ਕੀਤੇ ਗਲੀ 'ਚ, ਨਾਲ ਦੇ ਗੁਆਂਢੀਆਂ ਤੱਕ ਦੇ ਵੀ ਨੁਕਸਾਨ ਕੀਤਾ।
ਹੂੰ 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 ਹੂੰ
ਤੁਸੀਂ ਵੇਖ ਸਕਦੇ ਸਾਰੇ ਪਾਸੇ ਹਰ ਚੀਜ਼ ਦਾ ਨੁਕਸਾਨ
ਹੂੰ ਹੂੰ।
ਜਿਹੜੇ ਬੰਦੇ ਨਾਲ ਆਏ, ਕੋਈ ਪਹਿਚਾਣ ਚ ਹੈਗੇ?
ਕੀਤਾ। ਨਹੀਂ, ਉਹ ਬੰਦੇ ਪਛਾਣ 'ਚ ਨਹੀਂ ਹੈਗੇ।
ਤਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ?
ਹਾਂਜੀ, ਕੀਤੀ ਹੈ ਜੀ। ਪੁਲਿਸ ਮੁਲਾਜ਼ਮਾਂ ਦਾ ਬੜਾ ਵੱਡਾ ਰੋਲ ਹੈ ਕਿ ਹਾਂ ਵੀ ਉਹਨਾਂ ਨੇ ਉਸੇ ਵੇਲੇ ਆਣ ਕੇ ਮੇਰੀ ਪੂਰੀ ਇੱਥੇ ਆਣ ਕੇ ਕੀਤੀ। ਅਸ਼ਵਨੀ ਕੁਮਾਰ ਜੀ ਹੈਗੇ ਨੇ, ਉਹਨਾਂ ਨੇ ਪੂਰਾ ਆਪਣਾ ਸਹਿਯੋਗ ਕੀਤਾ।
ਹੂੰ ਹੂੰ।
ਉਹਨਾਂ ਨੇ ਡਾਟ ਡੂਟ ਹਰ ਚੀਜ਼ ਕਰਾਈ ਹੈ ਅਤੇ ਅਸੀਂ ਹੁਣ ਪਰਚਾ ਦੇਣਾ ਉਹਨਾਂ 'ਤੇ।
ਤੇ ਕੀ ਕਾਰਵਾਈ ਮੰਗ ਕਰਦੇ ਹੋ?
ਬਸ ਪਰਚਾ ਚਾਹੀਦਾ, ਇਨਸਾਫ ਚਾਹੀਦਾ ਸਾਨੂੰ।
ਹੂੰ ਹੂੰ।
ਹਾਂਜੀ।
ਸਰ ਜੀ, ਮੇਰਾ ਨਾਮ ਬੰਨੀ ਹੈ ਤੇ ਰਾਤੀ ਆਪਾਂ ਸਾਰੇ ਵੀਰ ਭਰਾ ਖਾਂਦੇ ਪੀਂਦੇ ਪਏ ਸੀ। ਮੇਰਾ ਇੱਕ ਯਾਰ ਸੀ ਫਰੈਂਡ, ਉਹਦਾ ਲੀਵਰ ਖਰਾਬ ਹੈ। ਪਹਿਲਾਂ ਇਲਾਜ ਇੱਕੋ ਚੱਲਿਆ ਸੀ, ਡਾਕਟਰ ਸੀ, ਪਹਿਲਾਂ ਇਲਾਜ ਇੱਕੋ ਚੱਲਿਆ, ਇਹਨੂੰ ਪਤਾ ਵਾ ਇਲਾਜ ਚੱਲਿਆ ਵਾ। ਉਹ ਤੋਂ ਬਾਅਦ ਇੱਕੋ ਇਲਾਜ ਨਹੀਂ ਫਰਕ ਪਿਆ, ਜ਼ਿਆਦਾ ਸੀ। ਉਹ ਤੋਂ ਬਾਅਦ ਲੁਧਿਆਣੇ ਪੀਜੀਆਈ 'ਚ ਇਲਾਜ ਚੱਲਿਆ ਵੀਰ ਦਾ, ਠੀਕ ਹੈ। ਇਹਨੇ ਧੱਕੋ ਧੱਕੀ ਮੇਰੇ ਯਾਰ ਨੂੰ ਇੰਨਾ ਪੂਰਾ ਗਲਾਸ ਭਰ ਕੇ ਸਹੁੰ ਪਵਾ ਗਏ ਨੇ ਆਪਣੀ, ਤੇ ਮੇਰੇ ਯਾਰ ਨੂੰ ਪੈੱਗ ਲਵਾਏ ਨੇ। ਚਲੋ ਉਹ ਤੋਂ ਬਾਅਦ ਜਦੋਂ ਅਸੀਂ ਗਲਤੀ ਕੀਤੀ, ਚਲੋ ਰਾਤੀ ਇਹਨੇ ਮੇਰੇ ਚਪੇੜਾਂ ਮਾਰੀਆਂ ਚਾਰ ਪੰਜ, ਮੈਂ ਵੀ ਮਾਰਤੀਆਂ, ਚਲੋ ਹੱਥ ਵਾਧਾ ਘਾਟਾ ਹੋ ਗਿਆ। ਉਹ ਤੋਂ ਜਦੋਂ ਅਸੀਂ ਘਰ ਗਏ ਆ, ਕੋਈ ਵੀਰ ਆਮ ਨਹੀਂ, ਬੁਲਾਇਆ ਸੀ ਇਹਨੇ ਨੇ ਬੁਲਾਇਆ, ਕੋਈ ਆਮ ਆਦਮੀ ਬੰਦਾ ਸੀ ਭਰਾ ਕੋਈ ਨੀਲ ਜੋਸ਼ੀ, ਪਤਾ ਕੀ ਨਾਮ ਸੀ, ਤੇ ਉਹਨੇ ਬੁਲਾਇਆ ਵੀਰ ਨੇ ਸਾਨੂੰ, ਆਇਓ ਯਾਰ ਤੁਹਾਡੀ ਬਹਿ ਕੇ ਗੱਲ ਮੁਕਾ ਦੋ।
ਘਰ ਤੁਸੀਂ ਆਪੇ ਕੀ ਕਹਿੰਦੇ ਬੁਲਾਇਆ? ਹਾਂਜੀ।
ਇਹ ਤਾਂ ਸਾਡੀ ਪਾਰਟੀ ਦਾ ਬੰਦਾ ਵਾ, ਚੁੰਨੇ ਰਾਤੀ ਬਹਿ ਕੇ ਗੱਲ ਮੁਕਾਤੀ। 20,000 ਰਾਤੀ ਦਿੱਤਾ, 10,000 ਸਵੇਰੇ ਗੂਗਲ ਵੀ ਕੀਤਾ 10-11 ਵਜੇ। ਜਦੋਂ ਅਸੀਂ ਗਏ ਨਾ ਘਰ, ਚਲੋ ਸਾਡਾ ਰਾਜੀਨਾਮਾ, ਅਸੀਂ ਬਾਅਦ ਚੋਂ ਫੇਰ ਗਏ ਆ। ਜਦੋਂ ਇਹਨੇ ਕੋਈ ਗਾਲ ਮੰਦਾ ਕੱਢਿਆ ਮੁੰਡਿਆਂ ਨੇ, ਮੁੰਡੇ ਆਏ ਇਹਦੇ ਘਰ ਰਾਤੀ, ਜਦੋਂ ਗਾਲ ਮੰਦਾ ਕੱਢੇ ਫੇਰ ਗਏ ਆ। ਜਦੋਂ ਤੁਹਾਨੂੰ ਕੋਈ ਭੈਣਾਂ ਕੁੜੀਆਂ ਗਾਲਾਂ ਸੁਣਦਾ ਨਹੀਂ। ਜਦੋਂ ਅਸੀਂ ਗਏ ਆ, ਇਹਨਾਂ ਨੇ ਵੱਟੇ ਵੁੱਟੇ ਮਾਰੇ ਵੀ ਸਾਡੇ ਯਾਰ ਦੋਸਤ ਸੀ। ਤੇ ਮੈਂ ਆਪਣੀ ਜਦੋਂ ਪਿਸਤਲ, ਮੇਰੇ ਕੋਲ ਸੰਸੀ ਪਿਸਤਲ ਆ, ਮੈਂ ਆਪਣੀ ਸੇਫਟੀ ਵਾਸਤੇ ਬਾਹਰ ਕੱਢੀ ਸੀ। ਕੱਲ੍ਹ ਨੂੰ ਮੇਰੇ ਰੱਬ ਨਾ ਕਰੇ ਮੁੰਡੇ ਖੁੰਡੇ ਉਹ ਆਉਂਦੇ ਨੇ, ਉਹਨਾਂ ਕੋਲ 2 ਨੰਬਰ ਦੇ ਪਿਸਤੌਲ ਹੁੰਦੇ ਨੇ ਕਈ ਵੇਲੇ। ਕੱਲ੍ਹ ਨੂੰ ਮੈਂ ਆਪਣੀ ਸੇਫਟੀ ਵਾਸਤੇ ਆਪਣਾ ਹਥਿਆਰ ਕੱਢਿਆ ਵਾ। ਕੋਈ ਗੋਲੀ ਚੱਲੀ ਹੋਇਆ, ਕਹਿੰਦਾ ਗੋਲੀ ਚੱਲੀ, ਜੇ ਕੋਈ ਗੋਲੀ ਚੱਲੀ ਹੋਵੇ ਸਰ, ਮੇਰੇ ਤੇ ਜੋ ਕਾਰਵਾਈ ਬਣਦੀ ਪੁਲਿਸ ਮੇਰੇ ਤੇ ਕਰੇ।
ਨਹੀਂ, ਜਿਹੜਾ ਤੁਸੀਂ ਰਾਜੀਨਾਮਾ ਕੀਤਾ ਹੈ, ਉਹ 20,000 ਐਡਵਾਂਸ ਦਿੱਤਾ ਸੀ ਉਹਨਾਂ ਨੂੰ?
ਹਾਂਜੀ ਭਾਈ, ਕੈਸ਼ ਦੇ 500-500 ਨੋਟ ਦਿੱਤੇ ਆ ਉਹ ਕਹਿ ਤੇ ਸਵੇਰੇ 10,000 ਬਕਾਇਆ ਰਹਿ ਗਿਆ ਸੀ, ਉਹ ਸਵੇਰੇ ਗੂਗਲ ਪੇ ਕੀਤਾ ਸਰ। ਮੇਰੇ ਕੋਲ ਸਕਰੀਨਸ਼ਾਟ ਤੁਹਾਨੂੰ ਦੇਣਾ ਹੁਣੇ।
ਅੱਛਾ, ਕੀ ਕਹਿੰਦੇ 30,000 ਸਾਡਾ ਨੁਕਸਾਨ ਹੋਇਆ, ਭਰ ਦੋ?
ਆ 30,000 ਭਰਤਾ, ਸ਼ੀਸ਼ੇ ਸ਼ੂਸ਼ੇ ਜੋ ਟੁੱਟੇ ਰਾਤੀ ਭਰਤਾ ਵਾ। ਹੁਣ ਪੈਸੇ ਲੈਣ ਤੋਂ ਬਾਅਦ ਵੀ ਮੁੱਕਰੇ, ਸ਼ੁਕਰ ਸਾਡੇ ਸਬੂਤ ਹੈ, ਇਹ ਗੂਗਲ ਪੇ ਕੀਤੇ ਆ, ਅਸੀਂ ਤਾਂ ਸਰ ਬਚ ਗਏ ਆ ਜਿਹੜਾ।
ਅੱਛਾ, 10,000 ਦਾ ਸਬੂਤ ਹੈਗਾ ਤੁਸੀਂ ਕਹਿੰਦੇ ਹੋ।
ਹਾਂਜੀ, 10,000 ਸਬੂਤ, 20,000 ਕੈਸ਼ ਦਿੱਤਾ ਰਾਤੀ।
ਰਾਤੀ ਵੀਰ ਨੇ ਰਾਤੀ ਸਾਡਾ ਹੋ ਗਿਆ ਸੀ, ਸਭ ਕੁਝ ਹੋ ਗਿਆ।
ਤੁਹਾਡਾ ਰਾਜੀਨਾਮਾ ਰਾਤੀ ਹੀ ਹੋ ਗਿਆ?
ਬਾਅਦ ਚੋਂ ਫੇਰ ਇਹਨਾਂ ਨੇ ਸਾਨੂੰ ਫੋਨ ਕਰਕੇ ਬੁਲਾਇਆ, ਆਇਓ ਘਰ, ਤੁਹਾਡੀ ਗੱਲਬਾਤ ਫੇਰ ਕਰਾਣੀ ਹੈ। ਉਹ ਤੋਂ ਬਾਅਦ ਰੱਬ ਨਾਲ ਮੁੰਡੇ ਮਾਡੇ ਨਾਲ ਬੁਲਾਏ ਸੀ, ਪਹਿਲਾਂ ਕੋਈ ਸਕੀਮ ਲਾਣੀ ਸੀ ਦੁਬਾਰਾ ਫੇਰ। ਉਹ ਤੋਂ ਬਾਅਦ ਸਰ ਫੇਰ ਵਾਧਾ ਘਾਟਾ ਹੋਇਆ ਸਾਡਾ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਮੰਗ ਸਰ ਕਰਦਾ ਵਾਂ, ਪਰਚਾ ਨਜਾਇਜ਼ ਕੱਟਿਆ ਜਾਂਦਾ। ਰਾਤੀ ਸਾਡਾ ਜੋ ਰਾਜੀਨਾਮਾ ਹੋ ਗਿਆ ਵਾ, ਆ ਫੇਰ ਵੇਖੋ ਮੇਰੇ ਤੇ ਕਾਰਵਾਈ ਕਰੀ ਜਾਂਦੇ ਨਜਾਇਜ਼ ਹੀ, ਪੈਸੇ ਦੇਣ ਤੋਂ ਬਾਅਦ ਫੇਰ ਕਾਰਵਾਈ ਕਰੀ ਜਾਂਦੇ ਮੇਰੇ ਤੋਂ।
ਹਾਂਜੀ।
ਹਾਂਜੀ, ਗੱਲ ਕਰ ਰਹੇ।
ਹਾਂਜੀ।
ਸਰ, ਇੱਕ ਤੁਹਾਡੇ ਕੋਲ ਨਾ ਕੰਪਲੇਂਟ ਆਈ ਨਹੀਂ, ਦੋ ਜਣੇ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਸੀ ਮਨੀਸ਼ ਜੋਸ਼ੀ ਵੱਲੋਂ।
ਹੈਲੋ।
ਫਰੀਦ ਐਵਨਿਊ ਭਰਾੜੀਵਾਲ ਦੇ ਵਿੱਚ ਸਰ ਜਿਹੜਾ ਝਗੜਾ ਹੋਇਆ।
ਹਾਂਜੀ।
ਸਰ, ਉਹਦੇ 'ਚ ਕੀ ਕਾਰਵਾਈ ਕੀ ਹੋ ਰਹੀ?
5 ਵਜੇ ਦਾ ਟਾਈਮ ਦਿੱਤਾ SHO ਸਾਹਿਬ ਨੇ ਇਹਨਾਂ ਨੂੰ, ਦੋਨਾਂ ਪਾਰਟੀਆਂ ਨੂੰ।
ਠੀਕ ਹੈ ਸਰ।
ਗੋਲੀ ਨਹੀਂ ਚੱਲੀ ਉੱਥੇ ਕੋਈ।
ਹਾਂਜੀ ਹਾਂਜੀ ਸਰ, ਉਹ ਜਿਹੜਾ ਇੱਕ ਵੀਡੀਓ ਵੀ ਆਈ ਹੋਈ ਆ, ਉਹਨਾਂ ਨੇ ਦਿੱਤਾ ਹੈ ਕਿ ਉਹ ਗੇਟ ਦੇ ਉੱਤੇ ਹਥਿਆਰ ਚਲਾ ਰਹੇ ਸੀ ਲੈ ਕੇ।
ਹਾਂਜੀ ਹਾਂਜੀ, ਜੋ ਜੋ ਬਣਦੀ ਕਾਰਵਾਈ ਕਰ ਦਿੰਦੇ ਜੀ। 5 ਵਜੇ ਦਾ ਟਾਈਮ ਦਿੱਤਾ ਇਹਨਾਂ ਨੂੰ।